ਪਹੁੰਚੇ ਨੇ ਨਾਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਈਪੀਐਸ ਅਫਸਰ ਜਸਰੂਪ ਕੌਰ ਬਾਰਸੀ,
ਪਰ ਇਹਦੇ 'ਚ ਲੀਗਲ ਰਸਤਾ ਅਪਣਾਉਣਾ।
ਅਮਰੀਕ ਸਿੰਘ ਸਰਪੰਚ, ਦੋ ਮਿੰਟ ਮੇਰਾ ਵੀ, ਬਹੁਤ ਬਹੁਤ ਧੰਨਵਾਦ।
ਨਸ਼ੇ ਦਾ ਦਰਿਆ ਚੱਲਦਾ ਹੈ, ਲੋਕਾਂ ਦਾ ਨੁਕਸਾਨ ਹੋਣ ਡਿਆ ਹੈ, ਨੌਜਵਾਨਾਂ ਦਾ ਨੁਕਸਾਨ ਹੋਣ ਡਿਆ। ਅਸੀਂ ਬਹੁਤ ਵੱਡੇ ਕਿਸਾਨ ਤੋਂ ਰਾਣਾ ਸਾਹਿਬ, ਇੱਕ ਬੜੀ ਤਰਾਸਦੀ ਹੈ ਕਿਸਾਨਾਂ ਦੀ ਕੀਤਾ। ਮੇਰਾ ਵੀਰ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ।
ਸਭ ਤੋਂ ਪਹਿਲਾਂ ਕੋਈ ਬੋਲਣਾ ਚਾਹੁੰਦਾ ਤਾਂ ਕਿਰਪਾ ਕਰਕੇ, ਤਾਂ ਆਉਣ ਵਾਲੇ ਸਮੇਂ
ਲੋੜ ਹੈ ਤਾਂ ਕਿ ਆਪਾਂ ਰਲ ਕੇ ਵਧੀਆ ਸਿਸਟਮ ਸਾਰਾ ਚੱਲੇ।
ਤੇ ਇਹਦੇ ਲਈ ਸਾਨੂੰ।
ਹਾਂਜੀ ਮੈਡਮ।
ਹਾਂਜੀ, ਅੱਜ ਇੱਥੇ ਮਲਸੀਆਂ ਵਿੱਚ ਮੈਂ ਡੀਐਸਪੀ ਓਂਕਾਰ ਬਰਾੜ ਸਾਹਿਬ, ਐਸਐਚਓ ਜਤਿੰਦਰ ਕੁਮਾਰ, ਸਾਂਝ ਦੀ ਟੀਮ ਨਾਲ ਅਸੀਂ ਇਕੱਠੇ ਹੋਏ ਹਾਂ। ਡੀਜੀਪੀ ਸਰ ਵੱਲੋਂ ਚਲਾਈ ਸੰਪਰਕ ਪ੍ਰੋਗਰਾਮ ਦੇ ਪਬਲਿਕ ਆਊਟਰੀਚ ਵਿੱਚ ਪਿੰਡਾਂ ਵਾਲੇ ਪਿੰਡ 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 ਦੇ ਲੋਕਾਂ ਨਾਲ ਜਾਣੂ ਹੋਣ ਨੂੰ, ਉਹਨਾਂ ਦੀ ਗੱਲਾਂ ਸੁਣਨ ਨੂੰ, ਉਹਨਾਂ ਦੇ ਦੁੱਖ ਤਕਲੀਫ ਤੇ ਉਹਨਾਂ ਤੋਂ ਸੁਜੈਸ਼ਨਸ ਲੈਣ ਨੂੰ ਕਿ ਜਿਹੜੇ ਨਸ਼ੇ ਦੀ ਪ੍ਰੋਬਲਮ ਹੈ, ਕੋਈ ਲਾਅਲੈਸਨੈਸ ਦੀ ਪ੍ਰੋਬਲਮ ਹੈ, ਕੋਈ ਵੀ ਲਾਅ ਐਂਡ ਆਰਡਰ the problem ਹੈ, ਉਹ ਕਿੱਥੇ ਉਹਨਾਂ ਨੂੰ ਆਉਂਦੀ ਹੈ, ਤਾਂ ਉਹਦਾ ਕੀ ਹੱਲ ਕੱਢਿਆ ਜਾ ਸਕਦਾ ਹੈ, ਉਹਨਾਂ ਵੱਲੋਂ ਕੀ ਸੁਝਾਅ ਦਿੱਤੇ ਜਾ ਸਕਦੇ ਹੈ ਤੇ ਸਾਡੇ ਵੱਲੋਂ ਕੀ ਇੰਪਰੂਵਮੈਂਟ ਕੀਤੀ ਜਾ ਸਕਦੀ ਹੈ।
ਮੈਡਮ, ਇੱਕ ਸਵਾਲ ਆ ਵੀ ਜੇ ਆਪਾਂ ਸ- ਕੋਈ ਵੀ ਸਮਾਨ ਲੈਣ ਜਾਂਦੇ ਕਿਸੇ ਦੁਕਾਨ ਤੋਂ, ਮੰਨ ਲਓ ਜੇ ਉਹ ਦੁਕਾਨ ਹੀ ਬੰਦ ਹੈ ਤਾਂ ਆਪਾਂ ਨੂੰ ਸਮਾਨ ਕਿੱਥੋਂ ਮਿਲੂਗਾ? ਜੇ ਦੁਕਾਨਾਂ ਹੀ ਬੰਦ ਕਰਾਈਆਂ ਜਾਣ ਤੇ ਨਸ਼ੇ ਵਾਲੇ ਆਪਣੇ ਆਪ ਹੀ ਇਲਾਜ ਕਰਾਉਣਗੇ, ਉਹਨਾਂ ਦੇ ਮਾਪੇ ਕਰਾਉਣਗੇ।
ਬਿਲਕੁਲ ਜੀ, ਪੁਰਾਣੀ ਕਹਾਵਤ ਵੀ ਹੈ ਕਿ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ।
ਹਾਂ, ਮਾਂ ਨੂੰ ਮਾਰੋ। ਦੁਕਾਨਾਂ ਤਾਂ ਪੱਕੀਆਂ ਵਾ, ਦੁਕਾਨਾਂ ਬੰਦ ਕਰਾਈਆਂ ਜਾਣ। ਜੇ
ਅਸੀਂ ਅਸੀਂ ਇਹਦੇ ਥਰੂ ਅਸੀਂ ਸਿਰਫ ਨਸ਼ਾ ਖਾਣ ਪੀਣ ਵਾਲਿਆਂ ਨੂੰ ਨਹੀਂ, ਅਸੀਂ ਉਹਦੇ ਬਿਗ ਫਿਸ਼ ਤੱਕ ਜਿਹੜੇ ਸਪਲਾਈ ਕਰਦੇ ਆ ਉਸ ਤੱਕ ਪਹੁੰਚਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਹਾਂ, ਤਾਂ ਹੀ ਇਹ ਮੁਹਿੰਮ ਚਲਾਈ ਹੈ ਜੀ।
ਹਾਂ, ਜਿੰਨੇ ਮਤਲਬ ਸ਼ਹਿਰ ਦੇ ਵੱਡੇ ਵੱਡੇ ਬੰਦੇ ਆ, ਜੇ ਇਹ ਸਹਿਯੋਗ ਦੇਣ ਤੇ ਦੁਕਾਨਾਂ ਆਪਣੇ ਆਪ ਹੀ ਬੰਦ ਹੋ ਸਕਦੀਆਂ।
ਇਹ ਸਹਿਯੋਗ ਹੀ ਅਸੀਂ ਚਾਹੁੰਦੇ ਹਾਂ, ਤਾਂ ਅਸੀਂ ਲੋਕਾਂ ਦਾ ਸਹਿਯੋਗ ਦੇ ਰਹੇ ਹਾਂ, ਅਸੀਂ ਚਾਹੁੰਦੇ ਹਾਂ ਕਿ ਉਹ ਸਾਡਾ ਸਹਿਯੋਗ ਦੇ ਦੇਣ ਤਾਂ ਅਸੀਂ ਇਹ ਨਸ਼ੇ ਦੀ ਪ੍ਰੋਬਲਮ ਨੂੰ ਇੱਥੋਂ ਖਤਮ ਕਰੀਏ।